ਸ਼ਲੋਕ ਮਹੱਲਾ ਤੀਜਾ। ਤ੍ਰਿਸ਼ਨਾ ਦਾਧੀ ਜਲ ਮੁਈ, ਜਲ ਜਲ ਕਰੇ ਪੁਕਾਰ। ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨ ਦੂਜੀ ਵਾਰ।
ਤ੍ਰਿਸ਼ਨਾ ਦੀ ਅੱਧੀ ਜਲਾਈ ਹੋਈ, ਦਾਧੀ ਹੁੰਦੀ ਅੱਧੀ ਜਲੀ ਹੋਈ, ਅੱਧੀ ਬਚੀ ਹੋਈ, ਕੋਲੇ ਨਹੀਂ ਹੋਏ ਅਜੇ, ਸੁੱਕੀ ਵੀ ਨਹੀਂ ਲੱਕੜੀ, ਦਾਧੀ ਹੁੰਦੀ ਹੈ। ਜਲ ਕੀ ਦਾਧੀ ਲੱਕੜੀ ਠਾੜੀ ਕਰੇ ਪੁਕਾਰ।
ਠੀਕ ਹੈ।
ਮਤ ਬਸ ਪਵਾਂ ਲਾ ਜਲੇ ਦੂਜੀ ਵਾਰ, ਦੂਜੀ ਵਾਰ ਜਲ ਸਕਦੀ ਹੈ, ਇਹਦੇ ਵਿੱਚ ਅੱਗ ਹੁੰਦੀ ਹੈ। ਤ੍ਰਿਸ਼ਨਾ ਦਾਧੀ ਜਲ ਮੁਈ, ਜਲ ਜਲ ਕਰੇ ਪੁਕਾਰ, ਜਲਦੀ ਹੋਈ ਪੁਕਾਰ ਕਰਦੀ, ਪੁਕਾਰ ਕਰਦੀ।
ਹਾਂਜੀ।
ਮੈਨੂੰ ਜਲ, ਮੈਨੂੰ ਨਾਮ ਅੰਮ੍ਰਿਤ ਮਿਲ ਜਵੇ, ਮੈਨੂੰ ਗਿਆਨ ਅੰਮ੍ਰਿਤ ਮਿਲ ਜਵੇ, ਤਾਂ ਕਿ ਜਲਣ ਇੱਥੇ ਹੀ ਬੁੱਝ ਜਵੇ, ਇੱਥੇ ਤਾਂ ਫਿਰ ਹਰੀ ਹੋ ਸਕਦੀ।
ਅੱਛਾ ਜੀ।
ਟੂਟੇ ਕਾਸ਼ਟ ਹਰਿਆ, ਫਿਰ ਹਰੀ ਹੋ ਸਕਦੀ ਹੈ। ਜੋ ਐਨੀ ਕੁ ਜਲੀ ਹੈ, ਹਰੀ ਫੇਰ ਹੋ ਸਕਦੀ ਹੈ।
ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੇ ਨ ਦੂਜੀ ਵਾਰ।
ਸਤਿਗੁਰ ਸੀਤਲ ਜੇ ਮਿਲੈ, ਸਤਿਗੁਰ ਦਾ ਸਤਸੰਗ ਤਾਂ ਰੋਜ਼ ਜਾਂਦੀਆਂ ਨੇ, ਦੇਖਦੀਆਂ ਸਤਿਗੁਰ ਸੀਤਲ ਹੈ, ਸਤਿਗੁਰ ਭਾਂਬੜਦਾਸ ਹੈ।
ਹਾਂਜੀ।
ਜੇ ਸੀਤਲ ਸਤਿਗੁਰ ਮਿਲ ਜਾਵੇ, ਸੱਚ ਦਾ ਗਿਆਨ ਐਸਾ ਮਿਲੇ ਜਿਹੜਾ ਸ਼ੀਤਲ ਕਰ ਦੇਵੇ ਮਨ ਨੂੰ, ਮਨ ਦੀ ਜਿਹੜੀ ਤ੍ਰਿਸ਼ਨਾ ਬੁਝਾ ਦੇਵੇ, ਫਿਰ ਦੂਜੀ ਵਾਰ ਨਹੀਂ ਜਲਦੀ।
ਠੀਕ ਹੈ ਜੀ। ਦੂਜੀ ਵਾਰ ਤਾਂ ਮਤਲਬ ਕੀ ਹੈ ਵੀ?
ਦੋ ਸ਼ਾਂਤ ਹੋਈ ਹੋਈ ਅੱਗ ਦੁਬਾਰਾ ਸੁਲਗਦੀ ਨਹੀਂ ਹੈ।
ਠੀਕ ਹੈ ਜੀ।
ਸੁਲਗੂ ਤਾਂ ਜਲੂ।
ਹਾਂਜੀ। Nanak ਬਿਨ ਨਾਮੈ ਨਿਰਭਉ ਕੋ ਨਹੀਂ, ਜਿਚਰ ਸ਼ਬਦ ਨਾ ਕਰੇ ਵਿਚਾਰ।
ਨਾਮ ਦੇ ਬਿਨਾਂ ਨਿਰਭਉ ਨਹੀਂ ਕੋਈ ਹੋਇਆ। ਜਿੰਨਾ ਚਿਰ ਸ਼ਬਦ ਵਿਚਾਰ ਨਹੀਂ ਕਰਦਾ, ਓਨਾ ਚਿਰ ਨਾਮ ਨਹੀਂ ਮਿਲਦਾ। ਨਾਮ ਤੋਂ ਬਿਨਾਂ ਨਿਰਭਉ, ਸ਼ਬਦ ਵਿਚਾਰ ਚੋਂ ਨਾਮ ਦੀ ਪ੍ਰਾਪਤੀ ਹੈ, ਨਾਮ ਦੀ ਪ੍ਰਾਪਤੀ ਬਿਨਾਂ ਨਿਰਭਉ ਨਹੀਂ ਹੋਇਆ ਜਾ ਸਕਦਾ।
ਠੀਕ ਹੈ ਜੀ। ਮਹੱਲਾ ਤੀਜਾ। ਭੇਖੀ ਅਗਨ ਨ ਬੁਝਈ, ਚਿੰਤਾ ਹੈ ਮਨ ਮਾਹੇ। ਵਰਮੀ ਮਾਰੀ ਸੱਪ ਨਾ ਮਰੈ, ਤਿਉ ਨਿਗੁਰੇ ਕਰਮ ਕਮਾਹੇ।
ਭੇਖੀ ਅਗਨ ਨਾ ਬੁਝੀ, ਭੇਖ ਕਿੰਨੇ ਬਣਾਏ ਨੇ, ਅੱਗ ਬੁਝਦੀ ਨਹੀਂ ਹੈ, ਇਹੀ ਚਿੰਤਾ ਮਨ ਵਿੱਚ ਹੈ। ਭੇਖ ਤੋਂ ਸਿਵਾ ਜੋ ਮੰਤਰ ਹੈ ਨਾ, Gurbani ਹੈ, ਇਹ ਨਹੀਂ। ਅੱਗ ਤਾਂ ਬੁਝਣੀ ਹੈ Gurbani ਨਾਲ।
ਠੀਕ ਹੈ।
ਭੇਖ ਬਥੇਰੇ ਨੇ, Gurbani ਹੈ ਨਹੀਂ, Gurbani ਦੀ ਸੋਝੀ ਹੈ। ਇਸ ਕਰਕੇ ਚਿੰਤਾ ਹੈ, Gurbani ਤੋਂ ਬਿਨਾਂ ਅੱਗ ਨਹੀਂ ਬੁਝਣੀ, ਭੇਖ ਦੀ ਲੋੜ ਨਹੀਂ ਹੈ। Gurbani ਦੀ ਸੋਝੀ ਬਿਨਾਂ ਅੱਗ ਨਹੀਂ ਬੁਝਣੀ। ਬਦਲ ਬਦਲ ਦੇਖ ਲੈ ਭੇਖ, ਬਦਲ ਬਦਲ ਦੇਖ ਲੈ, ਅੱਗ ਨਹੀਂ ਬੁਝੀ।
ਠੀਕ ਹੈ ਜੀ। ਭੇਖ ਦੀ ਲੋੜ ਨਹੀਂ ਸੀ, ਗਿਆਨ ਦੀ ਲੋੜ ਸੀ, ਪਰ ਅਸੀਂ ਭੇਖ ਧਾਰ ਲਿਆ, ਗਿਆਨ ਛੱਡਤਾ ਹੈ ਜੀ।
ਉਹ ਬਦਲ ਬਦਲ ਦੇਖੇ ਵੀ ਸ਼ਾਇਦ ਇਸ ਭੇਖ ਨਾਲ ਹੋ ਜਾਏ, ਸ਼ਾਇਦ ਇਸ ਭੇਖ ਨਾਲ ਹੋ ਜਾਏ, ਸ਼ਾਇਦ ਇਸ ਭੇਖ ਨਾਲ ਹੋ ਜਾਏ। ਨਹੀਂ ਗੱਲ ਨਹੀਂ ਬਣੀ, ਭੇਖ ਨਾਲ ਨਹੀਂ ਗੱਲ ਬਣੀ।
ਠੀਕ ਹੈ ਜੀ। ਵਰਮੀ ਮਾਰੀ ਸੱਪ ਨਾ ਮਰੈ, ਤਿਉ ਨਿਗੁਰੇ ਕਰਮ ਕਮਾਏ।
ਸਰੀਰ ਤਾਂ ਸਾਡਾ ਵਰਮੀ ਹੈ, ਮਨ ਰੂਪੀ ਸੱਪ ਇਹਦੇ ਵਿੱਚ ਹੈ। ਭਾਵੇਂ ਤਾਂ ਵਰਮੀ ਦੇ ਉੱਤੇ ਕੱਪੜੇ ਪਾਈ ਜਾਓ, ਭੇਖ ਬਣਾਈ ਜਾਓ, ਭਾਵੇਂ ਵਰਮੀ ਦੀ ਪੂਜਾ ਕਰੀ ਜਾਓ, ਭਾਵੇਂ ਵਰਮੀ ਨੂੰ ਕੁੱਟ-ਕੁੱਟ ਮਾਰੀ ਜਾਓ। ਕਈ ਵਰਮੀ ਨੂੰ ਦੁਖੀ ਵੀ ਕਰਦੇ ਨੇ, ਸਰੀਰ ਦੇ ਦੁੱਖ ਵੀ ਝੱਲਦੇ ਨੇ ਨਾ,
ਠੀਕ ਹੈ ਜੀ।
ਪਰ ਸੱਪ ਤੇ ਕੋਈ ਅਸਰ ਨਹੀਂ ਪੈਂਦਾ ਵਰਮੀ ਦਾ। ਭੇਖ ਬਣਾ ਲਓ, ਵਰਮੀ ਤੇ ਦੁੱਧ ਪਾਈ ਜਾਓ, ਵਰਮੀ ਦੀ ਪੂਜਾ ਕਰੀ ਜਾਓ, ਸੱਪ ਤੇ ਕੀ ਅਸਰ ਹੈ ਵਰਮੀ ਦਾ? ਵਰਮੀ ਨੂੰ ਮਾਰੋ ਕੁੱਟੋ ਤਾਂ ਸੱਪ ਦੇ ਸੱਟ ਨਹੀਂ ਲੱਗਦੀ।
ਠੀਕ ਹੈ ਜੀ।
ਵਰਮੀ ਮਾਰੀ ਭੇਖ ਨਹੀਂ, ਸੱਪ ਨਹੀਂ ਮਾਰੀ।
ਤਿਉ ਨਿਗੁਰੇ ਕਰਮ ਕਮਾਏ।
ਇਸ ਤਰੀਕੇ ਨਾਲ ਨਿਗੁਰੇ ਕਰਮ ਕਰਦੇ ਨੇ। ਭੇਖ ਦਾ ਜੁੜਨਾ ਵਰਮੀ ਨਾਲ ਜੁੜਨਾ, ਸੱਪ ਨਾਲ ਜੁੜਨਾ ਨਹੀਂ।
ਠੀਕ ਹੈ। ਠੀਕ ਹੈ ਜੀ। ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ, ਮਨ ਤਨ ਸ਼ੀਤਲ ਸ਼ਾਂਤ ਹੋਏ, ਤ੍ਰਿਸ਼ਨਾ ਅਗਨ ਬੁਝਾਏ।
ਸੇਵਾ ਕਿਹਦੀ ਕਰਨੀ ਸੀ? ਸਤਿਗੁਰ ਦੀ। ਸਤਿਗੁਰ ਦੀ ਸੇਵਾ ਐ ਨਹੀਂ ਸੀ ਕਰਨੀ, ਇੱਥੇ ਵੀ ਫਰਕ ਹੈ।
ਅੱਛਾ ਜੀ।
ਜੋ ਸਤਿਗੁਰ ਕਹਿੰਦਾ ਸਾਨੂੰ ਉਹ ਕਰਨਾ ਹੀ ਸਤਿਗੁਰ ਦੀ ਸੇਵਾ। ਸਤਿਗੁਰ ਦੀ ਦੱਸੀ ਹੋਈ ਕਾਰ ਕਰਨੀ ਸਤਿਗੁਰ ਦੀ ਸੇਵਾ ਹੈ।
ਠੀਕ ਹੈ ਜੀ।
ਔਰ ਸਤਿਗੁਰ ਕਾ ਢੋਣਾ, ਪੱਖਾ ਫੇਰਨਾ ਸਤਿਗੁਰ ਵਾਸਤੇ, ਪਾਣੀ ਲਿਆਉਣਾ, ਉਹਦੀ ਮੁੱਠੀ ਚਾਪੀ ਕਰਨੀ, ਉਹਦੇ ਤੇਲ ਚੱਸਣਾ ਜਾਂ ਉਹਦਾ ਕੋਈ ਹੋਰ ਕੰਮ ਕਰਨਾ, ਚੰਗਾ ਖਾਣ ਚੰਗਾ ਪਹਿਨਣ ਨੂੰ ਦੇਣਾ, ਜਿਵੇਂ ਅਸੀਂ ਚੰਦੋਏ ਤਾਂ, ਇਹ ਸਤਿਗੁਰ ਦੀ ਸੇਵਾ ਨਹੀਂ ਹੈ। ਸਤਿਗੁਰ ਤਾਂ ਨਿਰਾਕਾਰ ਹੈ, ਉਹਦੀ ਸੇਵਾ ਕਿਵੇਂ ਹੋ ਜੂ? ਸਤਿਗੁਰ ਤਾਂ ਨਾ ਜੰਮਦਾ ਨਾ ਮਰਦਾ। ਸਤਿਗੁਰ ਦੀ ਸੇਵਾ ਇਹ ਹੈ ਜਿਹੜੀ ਸਤਿਗੁਰ ਨੇ ਸੇਵਾ ਸਾਡੇ ਕੋਲ ਲਾਈ ਹੈ। ਗੁਰ ਕਹਿਆ ਸਾ ਕਾਰ ਕਮਾਵੋ, ਇਹ ਸਤਿਗੁਰ ਦੀ ਸੇਵਾ। ਜੋ ਸਾਨੂੰ ਕਹਿੰਦਾ ਵੀ ਐ ਕਰੋ, ਉਹ ਉਹੀ ਕਰਨਾ, ਉਹੀ ਸਤਿਗੁਰ ਦੀ ਸੇਵਾ। ਸਤਿਗੁਰ ਕੀ ਕਾਰ ਕਮਾਵਣੀ, ਉਹਦੀ ਕਾਰ ਕਮਾਵਣੀ ਇਹ ਉਹਦੀ ਸੇਵਾ।
ਹਾਂਜੀ।
ਹਾਂਜੀ,
ਠੀਕ ਹੈ ਜੀ। ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ।
ਸਤਿਗੁਰ ਤਾਂ ਦਾਤਾ ਹੈ, ਉਹ ਜਿਹੜੀ ਉਹ ਸੇਵਾ ਦੱਸੂਗਾ ਉੱਥੋਂ ਸਾਨੂੰ ਉਸ ਪ੍ਰਾਪਤ ਹੋਊਗਾ। ਸਤਿਗੁਰ ਨੇ ਜੋ ਸਾਨੂੰ ਦੱਸਣਾ ਨਾ ਵੀ ਐਂ ਕਰੋ, ਉਹ ਜਿਹੜੀ ਪ੍ਰਾਪਤੀ ਹੋਣੀ ਹੈ ਸਾਨੂੰ, ਆਪੇ ਦਾਤਾ ਹੋ ਗਿਆ।
ਠੀਕ ਹੈ ਜੀ।
ਹਾਂਜੀ,
ਮਨ ਤਨ ਸੀਤਲ ਸ਼ਾਂਤ ਹੋਏ, ਤ੍ਰਿਸ਼ਨਾ ਅਗਨ ਬੁਝਾਏ।
ਅਸੋ ਜਿਹੜੀ ਸਾਨੂੰ ਚਾਹੀਦੀ ਸੀ ਨਾ ਮਨ ਤਨ ਸੀਤਲ ਹੋਣੀ ਹੈ, ਤ੍ਰਿਸ਼ਨਾ ਦੀ ਅਗਨ ਬੁਝਣੀ, ਸਤਿਗੁਰ ਦੀ ਸੇਵਾ ਦੱਸੇ ਤੇ, ਸਤਿਗੁਰ ਦੇ ਕਾਰ ਕਮਾਈ ਤੇ, ਸਤਿਗੁਰ ਦੇ ਭਾਣੇ ਚੱਲੇ ਤੇ, ਸਤਿਗੁਰ ਦਾ ਆਖਾ ਮੰਨੇ ਤੇ ਕੰਮ ਸਰ ਜੂਗਾ। ਤ੍ਰਿਸ਼ਨਾ ਦੀ ਅਗਨ ਬੁਝੂਗੀ, ਅੱਗੋਂ ਨਹੀਂ ਜਲਦਾ ਹੁਣ ਮਨ,
ਠੀਕ ਹੈ ਜੀ।
ਜਲਣ ਬੁਝੂਗੀ।
ਸੁੱਖਾਂ ਸਿਰ ਸਦਾ ਸੁੱਖ ਹੋਏ, ਜਾਂ ਵਿੱਚੋਂ ਆਪ ਗਵਾਏ। ਗੁਰਮੁਖੀ ਉਦਾਸੀ ਸੋ ਕਰੇ, ਜੇ ਸੱਚ ਰਹੈ ਲਿਵ ਲਾਏ।
ਜਿੰਨੇ ਵੀ ਸਾਡੇ ਕੋਲ ਇਸ ਵਕਤ ਪ੍ਰੈਜ਼ੈਂਟ ਸੁੱਖ ਹੈਗੇ ਨੇ,
ਹਾਂਜੀ,
ਇਹਨਾਂ ਸੁੱਖਾਂ ਦੇ ਸਾਰਿਆਂ ਦੇ ਸ਼੍ਰੋਮਣੀ ਸੁੱਖ ਮਿਲੂਗਾ, ਉੱਪਰ ਮਿਲੂਗਾ ਸੁੱਖ। ਇਹਨਾਂ ਸੁੱਖਾਂ ਦੇ ਉੱਤੇ ਦਾ ਤ੍ਰਿਸ਼ਨਾ ਸਾਨੂੰ ਸਾੜੀ ਜਾਂਦੀ ਹੈ। ਸੁੱਖ ਕਾਹਦੇ ਹੋਏ ਜਿਨ੍ਹਾਂ ਦੇ ਪ੍ਰੈਜ਼ੈਂਸ ਦੇ ਵਿੱਚ ਅਸੀਂ ਸੜੀ ਜਾਂਦੇ ਹਾਂ, ਉਹ ਸੁੱਖਾਂ ਦੇ ਸਿਰ ਤੇ ਸੁੱਖ ਹੈ ਇੱਕ, ਫਿਰ ਤ੍ਰਿਸ਼ਨਾ ਨਹੀਂ ਸਾੜਦੀ ਹੈ। ਸੁੱਖਾਂ ਦੇ ਸਿਰ ਸੁੱਖ ਹੈ।
ਠੀਕ।
ਹਾਂਜੀ,
ਸੁੱਖਾਂ ਸਿਰ ਸਦਾ ਸੁੱਖ ਹੋਏ, ਜਾਂ ਵਿੱਚੋਂ ਆਪ ਗਵਾਏ।
ਚੱਲ ਹਉਮੈ ਵਿੱਚੋਂ ਛੱਡ ਦਿੰਦਾ, ਆਪਣੀ ਮਰਜ਼ੀ ਤਿਆਗ ਦਿੰਦਾ ਨਾ, ਆਪਣੀ ਮਰਜ਼ੀ ਦੇ ਭੇਖ ਭੂਖ ਕਰਨੇ ਛੱਡ ਦਿੰਦਾ, ਆਪਣੀ ਮਰਜ਼ੀ ਦੇ ਮੰਤਰ ਕਰਨੇ ਛੱਡ ਦਿੰਦਾ, ਆਪਣੀ ਮਰਜ਼ੀ ਦੇ ਦਾਨ ਪੁੰਨ ਕਰਨੇ ਛੱਡ ਦਿੰਦਾ। Guru ਦੀ ਆਗਿਆ ਚੱਲਦਾ, Gurbani ਚੱਲਦਾ, ਫੇਰ ਸ਼੍ਰੋਮਣੀ ਸੁੱਖ ਸੁੱਖ ਹੁੰਦਾ, ਸੁੱਖਾਂ ਦੇ ਸਿਰ ਸੁੱਖ ਆਉਂਦਾ, ਸਦਾ ਸੁੱਖ ਆਉਂਦਾ, ਫੇਰ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ।
ਠੀਕ ਹੈ ਜੀ। ਗੁਰਮੁਖੀ ਉਦਾਸੀ ਸੋ ਕਰੇ, ਜੇ ਸੱਚ ਰਹੈ ਲਿਵ ਲਾਏ।
ਗੁਰਮੁਖੀ ਉਦਾਸੀ, ਦੇਖੋ ਇੱਕ ਮਨਮੁਖੀ ਉਦਾਸੀ ਹੈ, ਇੱਕ ਗੁਰਮੁਖੀ ਉਦਾਸੀ ਹੈ। ਉਦਾਸੀ ਦੋ ਪ੍ਰਕਾਰ ਦੀ ਹੋ ਗਈ ਹੁਣ। ਇੱਕ ਤਾਂ ਉਦਾਸੀ ਸਧਾਰਨ ਉਦਾਸੀ ਹੈ, ਘਰ ਬਾਰ ਛੱਡ ਕੇ ਅਗਿਆਨਤਾ ਨਾਲ ਚਲੇ ਜਾਣ। ਇਹ ਗੁਰਮੁਖੀ ਉਦਾਸੀ ਹੈ, ਘਰ ਬਾਰ ਦੇ ਵਿੱਚ ਰਹਿਣਾ ਹੀ ਉਦਾਸੀ ਹੈ। ਗੁਰਮੁਖ ਮਾਇਆ ਵਿੱਚ ਉਦਾਸੀ, ਗੁਰਮੁਖ ਮਾਇਆ ਦੇ ਵਿੱਚ ਹੀ ਉਦਾਸੀ ਹੈ। ਮੰਨਿਆ ਨਹੀਂ ਹੋਇਆ ਉਹਨੇ ਆਪਣਾ ਕੁਝ,
ਠੀਕ ਹੈ ਜੀ।
ਮੇਰਾ ਕੁਛ ਨਹੀਂ ਹੈ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਜੇ ਮੰਨਿਆ ਹੋਇਆ ਉਹਨੇ ਅੰਦਰੋਂ 100% ਫਿਰ ਗੁਰਮੁਖੀ ਉਦਾਸੀ ਹੈ। ਗੁਰਮੁਖ ਮਾਇਆ ਵਿੱਚ ਉਦਾਸੀ, ਮਾਇਆ ਦੇ ਵਿੱਚ ਉਦਾਸੀ। ਮਨਮੁਖ ਹੈ, ਮਾਇਆ ਤੋਂ ਭੱਜ ਕੇ ਵੀ ਉਦਾਸੀ ਨਹੀਂ ਹੈ, ਮਾਇਆ ਨੂੰ ਛੱਡ ਕੇ ਵੀ ਉਦਾਸੀ ਨਹੀਂ ਹੈ। ਉਹਦੀ ਸੁਰਤ ਮਾਇਆ 'ਚ, ਧਿਆਨ ਮਾਇਆ 'ਚ, ਮੋਹ ਮਾਇਆ 'ਚ।
ਠੀਕ ਹੈ ਜੀ। ਗੁਰਮੁਖੀ ਉਦਾਸੀ ਸੋ ਕਰੇ, ਜੇ ਸੱਚ ਰਹੈ ਲਿਵ ਲਾਏ।
ਉਦਾਸੀ ਗੁਰਮੁਖੀ ਤਾਂ ਹੋਊਗੀ ਜੇ ਲਿਵ ਸੱਚ ਨਾਲ ਲੱਗੀ ਰਹੂ, ਸੱਚ ਨਾਲ ਜੁੜਿਆ ਰਹੂ, ਅੰਤਰ ਆਤਮਾ ਦੀ ਆਵਾਜ਼ ਨਾਲ ਜੁੜਿਆ ਰਹੂ, Gurbani ਦੇ ਉਪਦੇਸ਼ ਨਾਲ ਜੁੜਿਆ ਰਹੂ, Gurbani ਦੀ ਖੋਜ ਕਰਦਾ ਰਹੂ, Gurbani ਦਾ ਖੋਜੀ ਬਣਿਆ ਰਹੂ।
ਠੀਕ ਹੈ ਜੀ। ਚਿੰਤਾ ਮੂਲ ਨਾ ਹੋਵਈ, ਹਰ ਨਾਮ ਰੱਜਾਂ ਆਗਾਏ।
ਚਿੰਤਾ ਦਾ ਤਾਂ ਮਤਲਬ ਹੀ ਨਹੀਂ ਰਹਿ ਗਿਆ, ਚਿੰਤਾ ਫਿਰ ਕਿੱਥੇ ਰਹੂਗੀ? ਹਰ ਨਾਮ ਰਜਣਾ ਉੱਥੇ ਕੀ ਹੋਊ? ਹਰ ਨਾਮ ਦੇ ਨਾਲ ਰੱਜ, ਹਰ ਨਾਮ ਨਾਲ ਰੱਜ ਜੂਗਾ, ਹਰ ਨਾਮ ਇੰਨਾ ਮਿਲੂਗਾ ਤ੍ਰਿਪਤ ਰਹੂਗਾ ਏ। ਹਰ ਨਾਮ ਨਾਲ ਰੱਜ ਕੇ ਤ੍ਰਿਪਤ ਹੋ ਜੂਗਾ, ਸੰਤੋਖੀ ਹੋ ਜੂਗਾ, ਮਾਇਆ ਦੀ ਭੁੱਖ ਰਹੂਗੀ ਉਹਦੀ।
ਠੀਕ ਹੈ ਜੀ। Nanak ਨਾਮ ਬਿਨਾ ਨਹਿ ਛੂਟੀਐ, ਹਉਮੈ ਪਚੈ ਪਚਾਈ।
Nanak ਕਹਿੰਦਾ ਨਾਮ ਤੇ ਬਿਨਾਂ ਨਹੀਂ ਛੁਟਕਾਰਾ ਹੋਣਾ ਭਾਈ। ਤਜਰਬਾ ਕਰਦੇ ਨੇ ਲੋਕ ਬਹੁਤ ਸਾਰੇ ਦੁਨੀਆ ਦੇ ਵਿੱਚ, ਦੇਖ ਲਓ, ਨਾਮ ਤੇ ਬਿਨਾਂ ਨਹੀਂ ਹੋ ਸਕਦਾ ਮਸਲਾ ਹੱਲ, ਰਜਿਆ ਨਹੀਂ ਜਾ ਸਕਦਾ ਨਾਮ ਤੇ ਬਿਨਾਂ। ਉਹ ਸੰਤੋਖ ਨਹੀਂ ਆਉਣਾ ਗਿਆਨ ਤੇ ਬਿਨਾਂ। ਸੰਤੋਖ ਹੀ ਰੱਜਣਾ, ਬਿਨਾਂ ਸੰਤੋਖ ਨਹੀਂ ਕੋ ਰਾਜਾ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਨਾਮ ਬਿਨਾਂ ਨਹੀਂ ਰੱਜ ਸਕਦਾ ਕੋਈ ਵੀ। ਦੇਖ ਲਓ ਨਿਗਾਹ ਮਾਰ ਕੇ ਦੂਰ ਤੱਕ ਸਾਰੀ ਸੰਸਾਰ 'ਚ ਨਿਗਾਹ ਮਾਰ ਲਓ, ਕੋਈ ਨਹੀਂ ਰੱਜਿਆ ਨਾਮ ਤੇ ਬਿਨਾਂ।
ਠੀਕ ਹੈ ਜੀ। Nanak ਨਾਮ ਬਿਨਾ ਨਹਿ ਛੂਟੀਐ, ਹਉਮੈ ਪਚੈ ਪਚਾਈ।
ਇਹ ਤ੍ਰਿਸ਼ਨਾ ਨਹੀਂ ਛੱਡਦੀ, ਤ੍ਰਿਸ਼ਨਾ ਜਾਲਦੀ ਹੈ, ਘੜੀ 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 ਸਾੜੀ ਜਾਂਦੀ ਹੈ, ਅੰਦਰ ਸੜੇਵਾ ਨਹੀਂ ਜਾਂਦਾ। ਸਭ ਤੋਂ ਖੋਟੀ, ਸਭ ਤੋਂ ਖਤਰਨਾਕ ਤ੍ਰਿਸ਼ਨਾ ਚਿੰਤਾ, ਇਹ ਨਹੀਂ ਖਹਿੜਾ ਛੱਡਦੀ। ਇਹ ਤੋਂ ਖਹਿੜਾ ਛਡਾਉਣਾ ਨਾਮ ਚਾਹੀਦਾ, ਸੰਤੋਖ ਚਾਹੀਦਾ, ਗਿਆਨ ਚਾਹੀਦਾ।
ਠੀਕ ਹੈ ਜੀ। ਹਉਮੈ ਪਚੈ ਪਚਾਈ।
ਪਰ ਪਚੇ ਉਹਦੇ ਪਚਾਏ ਪਚੀ ਜਾਂਦੇ ਨੇ, ਬੁੱਧੀ ਛੋਟੀ ਹੋਈ ਜਾਣੀ, ਗਿਆਨ ਦਾ ਸੀਮਿਤ ਦਾਇਰੇ ਚ ਬੰਦ ਹੋਈ ਜਾਣਾ, ਪਚੇ ਪਚਾਏ।
ਅੱਛਾ ਜੀ, ਠੀਕ ਹੈ ਜੀ। ਹਉਮੈ ਕਰਕੇ ਗਿਆਨ ਦਾ ਜਿਹੜਾ ਦਾਇਰਾ ਉਹ ਘਟੀ ਜਾ ਰਿਹਾ।
ਭਰੋਸਾ ਘਟੀ ਜਾ ਰਿਹਾ।
ਠੀਕ ਹੈ ਜੀ। ਪੌੜੀ। ਜਿਨ ਹਰ ਹਰ ਨਾਮ ਧਿਆਇਆ, ਤਿਨੀ ਪਾਇੜੇ ਸਰਬ ਸੁਖਾਂ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁੱਖਾ।
ਉਹਨਾਂ ਨੇ ਸਾਰੇ ਸੁੱਖ ਪ੍ਰਾਪਤ ਕਰ ਲਏ, ਕੋਈ ਐਸਾ ਸੁੱਖ ਦੁਨੀਆ ਦਾ ਨਹੀਂ ਰਹੇਗਾ ਜਿਹੜਾ ਉਹਨਾਂ ਨੂੰ ਪ੍ਰਾਪਤ ਨਹੀਂ ਹੋਇਆ। ਸਰਬ ਸੁਖਾ ਨਿਧ ਚਰਨ ਹਰ ਭਵ ਜਲ ਬਿਖਮ ਤਰਾਂ। ਸਰਬ ਸੁਖਾ ਨਿਧ ਚਰਨ ਹਰ, ਜਿਹਨੂੰ ਹਰ ਕੇ ਚਰਨ ਮਿਲ ਗਏ ਉਹਨੂੰ ਸਾਰੇ ਹੀ ਸੁੱਖ ਮਿਲ ਗਏ।
ਠੀਕ।
ਕੋਈ ਸੁੱਖ ਦੁਨੀਆ ਦਾ ਐਸਾ ਨਹੀਂ ਜਿਹੜਾ ਉਹਨੂੰ ਨਹੀਂ ਮਿਲਿਆ।
ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁੱਖਾ।
ਜਿਨ੍ਹਾਂ ਦੇ ਹਰ ਨਾਮ ਦੀ ਭੁੱਖ ਲੱਗੀ ਆਈ, ਹਰ ਨਾਮ ਕੀ ਲਾਗੈ ਭੂਖ, ਉਤ ਭੁੱਖੇ ਚਾਹੇ ਖਾਏ ਚੱਲੀਏ ਦੁੱਖ, ਉਹਨਾਂ ਦਾ ਤਾਂ ਸਾਰਾ ਹੀ ਜਨਮ ਸਫਲ ਹੋ ਗਿਆ। ਹਰ ਨਾਮ ਦੀ ਭੁੱਖ ਲੱਗਣੀ ਸਭ ਤੋਂ ਔਖੀ ਗੱਲ ਹੈ, ਸਭ ਤੋਂ ਮੁਸ਼ਕਲ ਗੱਲ ਹੈ, ਆਖਰੀ ਗੱਲ ਹੈ ਭੁੱਖ ਲੱਗਣੀ ਨਾਮ ਦੀ।
ਨਾਮ ਦੀ ਸ਼ੁਰੂ ਸ਼ੁਰੂ ਚ ਸੁਣ ਕੇ ਇੱਛਾ ਹੋਣੀ ਹੋਰ ਗੱਲ ਹੈ। ਸ਼ੁਰੂ ਸ਼ੁਰੂ ਚ ਲਾਲਚ ਦੇ ਬਸ ਆਹ ਮਿਲੂਗਾ ਉਹ ਮਿਲੂਗਾ, ਨਾਮ ਤੋਂ ਗੱਲ ਹੋਰ ਹੈ। ਨਾਮ ਦੀ ਭੁੱਖ ਲੱਗਣੀ ਗੱਲ ਹੋਰ ਹੈ।
ਠੀਕ ਹੈ ਜੀ।
ਜਿਹਨੂੰ ਨਾਮ ਦੀ ਆਈ ਉਹਦੇ ਸਾਰੇ ਦੁੱਖ ਭੁੱਖ ਖਾ ਜਾਂਦੀ ਹੈ। ਉਤ ਭੁੱਖੇ ਖਾਏ ਚੱਲੀ ਹੈ ਦੁੱਖ, ਇਹ ਦੁੱਖ ਭੁੱਖੇ ਖਾਂਦੀ ਹੈ। ਇੱਕ ਚੌਥੀ ਪਦਵੀ ਦੇ ਵਿੱਚ ਪ੍ਰਵੇਸ਼ ਕਰਨ ਵਾਸਤੇ, ਤੁਰਿਆ ਪਦ ਵਿੱਚ ਪ੍ਰਵੇਸ਼ ਕਰਨ ਵਾਸਤੇ ਨਾਮ ਦੀ ਭੁੱਖ ਲੱਗਣੀ ਜ਼ਰੂਰੀ ਹੈ। ਬਸ ਬਾਕੀ ਉਹ ਤਾਂ ਥੱਲੇ ਥੱਲੇ ਰਹਿ ਗਿਆ ਸਭ ਕੁਝ। ਜਾਂ ਨਾਮ ਦੀ ਭੁੱਖ ਪੈਦਾ ਹੋ ਗਈ ਨੂੰ
ਠੀਕ ਹੈ ਜੀ।
ਫੇਰ ਤਾਂ ਸੱਚਖੰਡ ਦਾ ਇੱਕ ਸਟੈਪ ਬਾਕੀ ਰਹਿ ਗਿਆ।
ਗੁਰ ਕੈ ਬਚਨ ਅਰਾਧਿਆ, ਤਿਨ ਵਿਸਰ ਗਏ ਸਭ ਦੁੱਖਾਂ।
ਦੁੱਖ ਸਾਰੇ ਵਿਸਰ ਗਏ। ਗੁਰ ਕੀ ਬਚਨ ਆਰਾਧਿਆ ਜਿਨ੍ਹਾਂ ਨੇ, ਆਰਾਧਿਆ ਕੀ ਹੈ? ਉਹ ਭੁੱਖੇ ਅਰਾਧੀ ਹੈ, ਭੁੱਖੇ ਦੇ ਦੇ ਮੈਨੂੰ। ਆਰਾਧਨਾ ਭੁੱਖ ਦੀ ਉਹ ਕੀਤੀ ਹੈ, ਨਾਮ ਦੀ ਆਰਾਧਨਾ ਭੁੱਖ ਦੀ ਆਰਾਧਨਾ ਹੀ ਹੈ। ਨਾਮ ਦੀ ਭੁੱਖ ਹੈ, ਹੋਰ ਕਾਹਦੀ ਭੁੱਖ ਹੈ? ਆਰਾਧਨਾ ਆਰਾਧਨ ਦੀ ਕਾ ਹਰਾ ਨਾਮ ਆਰਾਧਨਾ, ਨਾਮ ਦੀ ਭੁੱਖ ਹੈ ਨਾ ਤਾਂ ਆਰਾਧਨਾ ਨਾਮ ਦੀ ਭੁੱਖ ਨਾਮ ਦੀ ਹੈ, ਆਰਾਧਨਾ ਵੀ ਨਾਮ ਦੀ ਉਹ ਹੈ, ਲੋੜ ਵੀ ਨਾਮ ਦੀ ਉਹ ਹੈ।
ਠੀਕ ਹੈ ਜੀ।
ਬਹੁਤ ਉੱਚੀ ਅਵਸਥਾ, ਸਿਰੇ ਦੀ ਅਵਸਥਾ ਹੈ ਜੀ।
ਤੇ ਸੰਤ ਭਲੇ ਗੁਰਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾਂ।
ਤੇ ਸੰਤ ਭਲੇ ਗੁਰਸਿੱਖ, ਉਹ ਤਾਂ ਸੰਤ ਨੇ ਭਲੇ ਨੇ ਗੁਰਸਿੱਖ, ਜਿਨ੍ਹਾਂ ਨੂੰ ਕੋਈ ਚਿੰਤਾ ਹੀ ਨਹੀਂ ਪਰਾਈ ਚਿੰਤਾ, ਚਿੰਤ ਪਰਾਈ ਚੁੱਕ, ਕਿਸੇ ਦੀ ਵੀ ਚਿੰਤਾ ਨਹੀਂ, ਕੋਈ ਵੀ ਚਿੰਤਾ ਨਹੀਂ, ਉਹਨਾਂ ਨੂੰ ਪਤਾ ਸਭ ਹੁਕਮ ਹੈ। ਮੈਂ ਕਿਸੇ ਦੀ ਚਿੰਤਾ ਕਰਕੇ ਵੀ ਕੀ ਕਰੂੰ, ਹੁਕਮ ਚ ਭਾਣੇ ਚ। ਜੇ ਕੋਈ ਚਿੰਤਾ ਵਾਲਾ ਵੀ ਆਉਂਦਾ, ਜੇ ਕੋਈ ਦੁਖੀ ਵੀ ਆਉਂਦਾ, ਉਹ ਦੁਖੀ ਨਹੀਂ ਹੁੰਦੇ ਉਹਦਾ ਦੁੱਖ ਦੇਖ ਕੇ। ਉਹ ਕਹਿੰਦੇ ਨੇ ਭਾਈ ਭਾਣਾ ਮੰਨੋ, ਸਭ ਭਾਣੇ ਚ ਹੈ। ਉਹਨੂੰ ਸਗੋਂ ਭਾਣਾ ਤੇ ਖੜਾ ਦਿੰਦੇ ਨੇ, ਤੂੰ ਭਾਣੇ ਤੇ ਖੜ ਜਾ, ਰੁਕ ਜਾ, ਭਾਣਾ ਮੰਨ ਲੈ ਤਕੜਾ ਹੋ ਜਾਏਗਾ। ਭਾਣਾ ਮੰਨ ਲੈ ਕੁਛ ਵੀ ਨਹੀਂ ਰਹਿਣੇ, ਦੁੱਖ ਝੱਲ ਲਏਗਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਉਹ ਉਪਦੇਸ਼ ਦੇ ਦਿੰਦੇ ਨੇ ਉਹਨੂੰ, ਉਹ ਸ਼ਬਦ ਸੁਣਾ ਦਿੰਦੇ ਨੇ, ਉਸੇ ਨੂੰ ਇੰਨਾ ਤਕੜਾ ਕਰ ਦਿੰਦੇ ਨੇ, ਆਪਣੇ ਵਰਗਾ ਹੀ ਬਣਾ ਦਿੰਦੇ ਨੇ ਉਹਨੂੰ। ਅਰਦਾਸ ਨਹੀਂ ਕਰਦੇ ਉਹਦੀ, ਇਹਦੇ ਦੁੱਖ ਕੱਟੇ ਜਾਣ। ਨਾ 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 ਨਾ, ਇਹ ਤਾਂ ਅਪਰਾਧ ਹੈ, ਇਹ ਤਾਂ ਹੁਕਮ ਦਾ ਵਿਰੋਧ ਹੈ। ਉਹਨੂੰ ਆਪਣੇ ਵਰਗਾ ਪਾਠ ਪੜ੍ਹਾ ਦਿੰਦੇ, ਆਪਣੇ ਵਾਲਾ ਹੀ ਪਾਠ, ਆਪਣੇ ਵਾਲੀ ਉਹ ਦਵਾਈ ਦੇ ਦਿੰਦੇ ਨੇ ਨਾਮ ਦੀ।
ਠੀਕ ਹੈ ਜੀ।
ਧੰਨ ਧੰਨ ਤਿਨਾ ਕਾ Guru ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾਂ।
ਧੰਨ ਧੰਨ ਇਹਨਾਂ ਦਾ Guru ਹੈ, ਉਹਨਾਂ ਦਾ Guru ਧੰਨ ਧੰਨ। ਉਹ ਜਿਹੜਾ ਅੰਮ੍ਰਿਤ ਫਲ ਉਹਨਾਂ ਦੇ ਮੂੰਹ ਨੂੰ ਲਾ ਦਿੰਦਾ, ਉਹ ਅੰਮ੍ਰਿਤ ਫਲ ਜਿਹੜਾ ਆਪ ਛਕਿਆ ਉਹੀ ਉਹਨਾਂ ਨੂੰ ਛਕਾ ਦਿੰਦਾ। ਦੁੱਖਾਂ ਦੇ ਖਿਲਾਫ ਅੰਮ੍ਰਿਤ ਫਲ ਦੇ ਦਿੰਦਾ ਉਹਨਾਂ ਨੂੰ,
ਠੀਕ ਹੈ ਜੀ,
ਤੇ ਦੁੱਖ ਨਹੀਂ ਲੱਗਦੇ। ਪਾਣੀ ਨੂੰ ਮਿੱਠਾ ਕਰਕੇ ਮੰਨੋ, ਦੁੱਖ ਨਹੀਂ ਲੱਗਦਾ ਕੋਈ ਵੀ। ਦੁੱਖ ਤਾਂ ਦਾਰੂ ਹੈ, ਸੁੱਖ ਰੋਗ ਪਿਆ। ਜਦ ਦੁੱਖ ਦਾਰੂ ਕਹਿੰਦਾ, ਸੁੱਖ ਰੋਗ ਹੈ, ਆਪੇ ਦੁੱਖ ਦੁੱਖ ਨਹੀਂ ਰਹਿ ਜਾਂਦਾ।
ਠੀਕ ਹੈ ਜੀ। ਇੱਥੇ ਛੇਵੀਂ ਪੌੜੀ ਦੀ ਸਮਾਪਤੀ ਹੈ ਜੀ।